ਫਰੋਸਪਰ ਦਿਹਾਤੀ ਹਲਕੇ ਦੇ ਹਰ ਕੋਨੇ ਤੋਂ ਆਏ ਸ਼ਰਮ ਨੇ ਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੀ ਫਰਵਰੀ ਨੂੰ ਮੈਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸਮੂਚੀ ਪਾਰਟੀ ਸ਼੍ਰੀ ਕਾਲ ਤਖਸਬ ਤੇ ਗਈ ਅਰਦਾਸ ਕੀਤੀਆਂ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਅਟਾਰੀ ਬਾਰਡਰ ਤੋਂ ਯਾਤਰਾ ਸ਼ੁਰੂ ਕੀਤੀ ਮੈਨ ਲੱਗਦਾ ਤਕਰੀਬਨ ਹੁਣ 3 ਮਹੀਨੇ ਹੋ ਗਏ 3 ਮਹੀਨੇ ਮੈਂ ਤਕਰੀਬਨ 80 ਹਲਕੀਆਂ ਝੋਕੇ ਆਇਆ ਹਾਂ ਇੱਕ ਗੱਲ ਮੈਂ ਦੇਖੀ ਕਿ ਲੋਕਾਂ ਵਿੱਚ ਪੰਜਾਬ ਦੀ ਜਨਤਾ ਵਿੱਚ ਆ ਝਾੜੂ ਵਾਲੀ ਸਰਕਾਰ ਦੇ ਖਿਲਾਫ ਬਹੁਤ ਹੀ ਗੁੱਸਾ ਬਹੁਤ ਲੋਕ ਮੈਨੂੰ ਮਿਲੇ ਬਜ਼ੁਰਗ ਮਿਲੇ ਮਾਤਾ ਮਿਲੀਆਂ ਨੌਜਵਾਨ ਮਿਲੇ ਜਿਹੜੇ ਭਾਵੇਂ ਆਪਣੇ ਵਰਕਰ ਵੀ ਨਹੀਂ ਸੀ ਜੇ ਮੈਂ ਯਾਤਰਾ ਜਾ ਰਿਆ ਸੀ ਨਾਲ ਦੀ ਗੱਡੀ ਤੇ ਚੱਲ ਰੇ ਸੀ ਗੱਡੀ ਰੋਕੀ ਤੇ ਭੱਜ ਕੇ ਮੇਰੇ ਕੋਲ ਆਏ ਤੇ ਕਹਿਣ ਲੱਗੇ ਕਿਵੇਂ ਨਾ ਕਿਵੇਂ ਸਾਨੂੰ ਬਚਾ ਲਓ ਇਸ ਝਾੜੂ ਵਾਲੀ ਸਰਕਾਰ ਤੋਂ ਜਦੋਂ ਆਪਾਂ ਕੋਈ ਰਿਸ਼ਤਾ ਕਰਨ ਜਾਣੇ ਆ ਕਿਸੇ ਪਰਿਵਾਰ ਨਾਲ ਆਪਾਂ ਪਛੋਕਰ ਦੇਖਦੇ ਹਾਂ ਉਸ ਪ੍ਰਕਾਰ ਪਰਿਵਾਰ ਦਾ ਆ ਵੀ ਵੋਟਾਂ ਵੀ ਕਿਰਸ਼ਤੇ ਮੰਗਉਈਆਂ ਕਿਉਂਕਿ 5 ਸਾਲ ਜਿਹਨੂੰ ਚਣੋਂਗੇ ਜਿਹੜੀ ਪਾਰਟੀ ਨੂੰ ਚਣੋਂਗੇ 5 ਸਾਲ ਆਪਾਂ ਨੂੰ ਝੱਲਣਾ ਪੈਣਾ ਜਾਂ ਤਾਂ 5 ਸਾਲ ਬੜੇ ਖੁਸ਼ੀ ਨਾਲ ਟੱਪਣਗੇ ਜਾਂ ਜਵੇਂ ਹੀ ਬੁਰਾ ਹਾਲ ਹੋ ਜਾਊਗਾ ਮੈਂ ਤਾਂ ਕਈ ਬਾਰ ਮੈਂ ਸੇਕੋ ਸਾਹਿਬ ਤੇ ਅਸੀਂ ਸਾਰੇ ਬੈਠੇ ਹੈਰਾਨ ਹੁੰਦੇ ਆ ਕਿ ਜਿਹੜੇ ਪੰਜਾਬੀ ਐ ਖਾਲਸਾ ਜੀ ਆਪਣੀ ਜਿਹੜੀ ਕੌਮ ਐ ਉਹ ਆਪਣੇ ਆ ਤੇ ਵਿਸ਼ਵਾਸ ਘੱਟ ਰੱਖਦੀ ਐ ਦੂਜਿਆਂ ਤੇ ਵਿਸ਼ਵਾਸ ਜ਼ਿਆਦਾ ਕਰਦੀ ਐ ਜਿਹੜੀ ਨਵੀਂ ਚੀਜ਼ ਆ ਜਾਂਦੀ ਐ ਆਪਾਂ ਚਾਹੋਣੇ ਐ ਹਾਂ ਉਹਨੂੰ ਦੇਖ ਲਈ ਐ ਇੱਕਤੀ ਫਿਰ ਆਪਾਂ ਪਛਤਾਉਣੇ ਐ ਫਿਰ ਕੋਈ ਹੋਰ ਆ ਜਾਂਦਾ ਹਾਂ ਇਹਨੂੰ ਦੇਖੀ ਐ ਇੱਕਤੀ ਫਿਰ ਤੋਂ ਪਛਤਾਉਣੇ ਐ ਆ ਜਿਹੜੇ ਤੁਸੀਂ ਪਛਤਾਉਣੇ ਐ ਨਾ ਤੁਹਾਡੇ ਜ਼ਿੰਦਗੀ ਦੇ 5-5 ਸਾਲ ਖਤਮ ਹੋ ਜਾਂਦੇ ਆ 5-5 ਸਾਲ ਆਪਣੇ ਤੋਂ ਸਿਆਣੇ ਗੁਜਰਾਤੀ ਹੈ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟਾਂ ਪਾਉਂਦੇ ਕਿਉਂਕਿ ਉਹ ਜਾਣਦੇ ਐ ਕਿ ਸਾਰਾ ਕੁਝ ਜੋ ਮਿਲਿਆ ਉਹ ਮੋਦੀ ਨੇ ਦਿੱਤਾ ਐ ਇਸ ਕਰਕੇ ਉਹ ਤਜਰਬਾ ਕਰਦੇ ਹੀ ਨਹੀਂ ਪੰਜਾਬ ਚ ਵੀ ਗਰੀਬ ਵੀ ਜਾਣਦੇ ਕਿਸਾਨ ਵੀ ਜਾਣਦੇ ਵਪਾਰੀ ਵੀ ਜਾਣਦੇ ਐ ਇਹ ਇਥੇ ਪੰਜਾਬ ਵਿੱਚ ਸਾਰਾ ਕੁਝ ਜੋ ਬਣਾਇਆ ਹੈ ਇਕੱਲੇ ਅਕਾਲੀ ਦਲ ਨੇ ਪਰ ਫਿਰ ਵੀ ਆਪਾਂ ਵਿਸ਼ਵਾਸ ਨਹੀਂ ਕਰਦੇ ਮੇਰੇ ਕਿਸਾਨ ਵੀਰ ਬੈਠੇ ਆ ਤੁਹਾਨੂੰ ਸਾਰਿਆਂ ਨੂੰ ਟਿਊਬਵਲ ਕਨੈਕਸ਼ਨ ਅਕਾਲੀ ਸਰਕਾਰ ਨੇ ਦਿੱਤੇ ਆ ਉਹਦੇ ਵਿੱਚ ਮੁਫਤ ਬਿਜਲੀ ਅਕਾਲੀ ਸਰਕਾਰ ਨੇ ਦਿੱਤੀ ਹੈ ਆ ਮੰਡੀਆਂ ਸਾਰੀਆਂ ਕਾਲੀ ਸਰਕਾਰ ਨੇ ਬਣਾਈਆਂ ਨਹਿਰਾਂ ਕਸੀਆਂ ਅਕਾਲੀ ਸਰਕਾਰ ਨੇ ਬਣਾਈਆਂ ਪੱਕੇ ਖਾਲੇ ਕਾਲੀ ਸਰਕਾਰ ਨੇ ਅੰਡਰਗਰਾਉਂਡ ਪਾਈਪ ਸਿਸਟਮ ਅਕਾਲੀ ਸਰਕਾਰ ਨੇ ਪਾਇਆ ਇੱਕ ਵੀ ਨਿਸ਼ਾਨੀ ਦੱਸ ਦਿਓ ਕਿਹੜੇ ਪਿੰਡ ਕੋ ਕਾਂਗਰਸ ਨੇ ਕੀਤਾ ਹੋਏ ਪਰ ਆਪਾਂ ਵਿਸ਼ਵਾਸ ਹੀ ਨਹੀਂ ਕਰਦੇ ਆਹ ਟਰੈਕਟਰਾਂ ਦੇ ਟੈਕਸ ਲੱਗਦਾ ਹੁੰਦਾ ਸੀ ਆ ਮਾਪ ਮਾਪ ਬਾਦਲ ਸਾਹਿਬ ਨੇ ਕੀਤਾ ਆ ਜਿਹੜੀ ਕਣਕ ਤੇ ਝੋਨੇ ਤੋਂ ਤੁਹਾਨੂੰ ਐਮਐਸਪੀ ਮਿਲਦੀ ਐ ਆ ਨਹੀਂ ਮਿਲਦੀ ਹੁੰਦੀ ਸੀ ਨੌਜਵਾਨਾਂ ਨੂੰ ਤਾਂ ਪਤਾ ਨਹੀਂ 1966 ਵਿੱਚ ਜਦੋਂ ਮੋਰਚਾ ਲਾ ਕੇ ਬਾਦਲ ਸਾਹਿਬ ਨੇ ਐਮਐਸਪੀ ਸੈਂਟਰ ਤੋਂ ਦਵਾਈ ਨਹੀਂ ਤਾਂ ਆਪਾਂ ਵੀ ਰੁੱਲਦੇ ਰਹਿਣਾ ਸੀ ਇੱਥੇ ਮੇਰੇ ਗਰੀਬ ਪਰਿਵਾਰ ਬੈਠੇ ਆ ਆਟਾਦਾਲ ਸਕੀਮ ਬਾਦਲ ਸਾਹਿਬ ਨੇ ਦਿੱਤੀ ਸ਼ਗਨ ਸਕੀਮ ਪੈਨਸ਼ਨ ਸਕੀਮ ਬਾਦਲ ਸਾਹਿਬ ਨੇ ਦਿੱਤੀ ਐਸੀ ਬੱਚਿਆਂ ਨੂੰ ਮੁਫਤ ਸਕਾਲਰਸ਼ਿਪ ਬਾਦਲ ਸਾਹਿਬ ਨੇ ਦਿੱਤੀ 200 ਯੂਨਿਟ ਬਿਜਲੀ ਦੇ ਮਾਪਦਲ ਸਾਹਿਬ ਨੇ ਕੀਤੇ ਜਿਹੜੇ ਅੱਜਕੱਲ ਸਾਰਾ ਕੁਝ ਬੰਦ ਹੈ ਨਾ ਆਟਾ ਦਾਲ ਮਿਲੇ ਨਾ ਸ਼ਗਨ ਮਿਲੇ ਪੈਨਸ਼ਨਾਂ ਕੱਟਤੀਆਂ ਪਿਛਲੇ 10 ਸਾਲਾਂ ਆਪਣਾ ਇੰਨਾ ਵੱਡਾ ਨੁਕਸਾਨ ਹੋ ਗਿਆ ਕਲਿਆ ਨਹੀਂ ਜਿਹੜੀਆਂ ਸੜਕਾਂ ਤੇ ਚਲੇ ਜਾਓ ਆ ਚਾਰ ਤੇ 6 ਲੇਨ ਸੜਕਾਂ ਤੁਸੀਂ ਫਿਰੋਜ਼ਪੁਰ ਤੋਂ ਮੋਗੇ ਜਾਂਦੇ ਹੋ ਅੰਮ੍ਰਿਤਸਰ ਸਾਹਿਬ ਜਾਂਦੇ ਹੋ ਚੰਡੀਗੜ੍ਹ ਜਾਂਦੇ ਹੋ ਕਹਿ ਜੀਆਂ ਸੜਕਾਂ ਬਣਾਤੀਆਂ وہ دس جی سارا کچھ ہوا تھرمل پلانٹ اپا بنایا تھوڑے کل چوبی کنٹے کرتی ائرپورٹ پر تھوڑے بنایا ایمز ورگے ہلسل اپا لے کے آئے لے کے آئے کانگریسی کسی بھاشن ای چیز اچھی بنایا آ چیز اکشن کسی لیڈر کا کتنے نہیں کہ آتا ਅਕਾਲੀ ਲੀਡਰ ਕਿਸੇ ਦਾ ਵੀ ਭਾਸ਼ਣ ਪੜ੍ਹ ਲਓ ਸੁਣ ਲਓ ਉਹ ਕਹਿਣਗੇ ਅਸੀਂ ਆਹ ਕੀਤਾ ਤੇ ਫਿਰ ਆਪਾਂ ਤੇਜਰਬੇ ਕਿਉਂ ਕਰਦੇ ਆ ਆ 10 ਸਾਲ ਦੇਖੋ 10 ਸਾਲ ਕੀ ਹੋਇਆ ਕੁਛ ਨਹੀਂ 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ ਆਇਆ ਹੀ ਨਹੀਂ ਮਿਲਣ ਹੜ ਆ ਜਾਂਦੇ ਆ ਅਕਾਲੀ ਦਲ ਤੁਹਾਡੀ ਨਾਲ ਖੜਦਾ ਹੜਾਂ ਜੀ ਵੀ ਭਾਵੇਂ ਰਾਸ਼ਨ ਦੀ ਲੋੜ ਹੈ ਭਾਵੇਂ ਚਾਰੇ ਦੀ ਲੋੜ ਹੈ ਭਾਵੇਂ ਕ੍ਰਿਸ਼ਟੀਆਂ ਦੀ ਲੋੜ ਹੈ ਭਾਵੇਂ ਕੋਈ ਕਾਲੀਦਲ ਖੜਦਾ ਹੈ ਪਰ ਨਾ ਝਾੜੂ ਵਾਲੇ ਆਏ ਤੇ ਨਾ ਕਿਤੇ ਕੈਪਟਨ ਆਇਆ ਆ 3 ਸਾਲ ਹੋ ਗਏ ਝਾੜੂ ਵਾਲੇ ਨੂੰ ਮੁੱਖ ਮੰਤਰੀ ਕਿੱਥੇ ਹੈ ਬਾਦਲ ਸਾਹਿਬ ਮੁੱਖ ਮੰਤਰੀ ਸੀ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਕਰਦੇ ਸੀ ਤੁਹਾਨੂੰ ਮਿਲਦੇ ਸੀ ਤੁਹਾਡੀਆਂ ਤਕਲੀਫਾਂ ਸੁਣਦੇ ਸੀ ਭਾਵੇਂ ਗਰਮੀ ਹੋਏ ਨੇਰੀ ਹੋਏ ਢਰੀ ਵਗਦੀ ਹੋਏ ਗੜੇ ਪੈਂਦੇ ਹੁਣ ਤੁਹਾਡੇ ਕੋਲੇ ਹੁੰਦੇ ਸੀ ਆ 3 2 3 ਸਾਲ ਹੋ ਗਏ ਕਿੱਥੇ ਮੁੱਖ ਮੰਤਰੀ ਸ਼ਰਾਬੀ ਮੁੱਖ ਮੰਤਰੀ ਕਿਤੇ ਪੰਜਾਬ ਦੇਖਿਆ ਮੈਂ ਧੁਰੀ ਜਾ ਕੇ ਆਇਆ ਜਿੱਥੇ ਜਿੱਥੋਂ ਦਾ ਐਮ ਐਲ ਏ ਬਣਿਆ ਸਾਡੀ ਰੈਲੀ ਸੀ ਉੱਥੇ 15000 ਲੋਕ ਸੀ ਸਾਡੀ ਰੈਲੀ 'ਚ ਉੱਥੇ ਪਿੰਡਾਂ 'ਚ ਮੈਂ ਟੱਪਿਆ ਤੇ ਕੰਡਾਂ 'ਤੇ ਲਿਖਿਆ ਹੈ ਪਿੰਡਾਂ ਵਿੱਚ ਕਿਤੇ ਨਾ ਵੋਟ ਪਾਇਓ ਝਾੜੂ ਨੂੰ ਕਿਤੇ ਨਾ ਵੋਟ ਪਾਇਓ ਝਾੜੂ ਨੂੰ ਆਹ ਤਾਂ ਹਾਲਾਤ ਹੈ ਅੱਜ ਗੁੰਡਾਗਰਦੀ ਦਾ ਇਲਾਜ ਹੈ ਪ੍ਰੋਤੀਆਂ ਮੰਗੀ ਜਾਂਦੇ ਆ ਆ ਫਿਰੋਜ਼ਪੁਰ ਸ਼ਹਿਰ ਦੇਖੋ ਰੋਜ਼ ਗੋਲੀ ਚੱਲਦੀ ਹੈ ਲੁੱਟਖੋ ਹੁੰਦੀਆਂ ਨਸ਼ਾ ਇਹਨਾਂ ਦੇ ਐਮਐਲਏ ਵੇਚ ਰਿਹਾ ਮੈਨੂੰ ਐਸਐਸਪੀ ਆਨੇ ਦੱਸਿਆ ਕਿ ਅਸੀਂ ਕੀ ਕਰੀਏ ਸਾਨੂੰ ਹੁਕਮ ਹੈ ਕਿ ਜਿਹੜਾ ਐਮਐਲਏ ਕਹੂਗਾ ਉਹ ਹੀ ਕੰਮ ਕਰਨਾ ਤੇ ਐਮਐਲਏ ਨੇ ਕਿਹਾ ਕਿ ਆ ਬੰਦੇ ਨਸ਼ਾ ਵੇਚਦੇ ਇਹਨਾਂ ਨੂੰ ਹੱਥ ਨਹੀਂ ਲਾਉਣਾ ਕਿਉਂਕਿ ਐਮਐਲਏ 15-15 ਲੱਖ ਰੁਪਇਆ ਮਹੀਨਾ ਲਈ ਜਾਂਦੇ ਆ 80000 ਕਰੋੜ ਰੁਪਇਆ ਕਰਜ਼ਾ ਦੋ ਸਾਲਾਂ ਚਾੜ ਦਿੱਤਾ ਤੁਹਾਡੇ ਤੇ ਅੱਜ ਜਿਹੜੀਆਂ ਨੌਕਰੀਆਂ ਥੋੜੀਆਂ ਜੀਆਂ 80000 ਦਿੱਤੀ ਐ ਅੱਧੀਆਂ ਨੌਕਰੀਆਂ ਹਰਿਆਣੇ ਦੇ ਤੇ ਯੂਪੀ ਦੇ ਬੰਦਿਆਂ ਨੂੰ ਦਿੱਤੀ ਐ ਕਿਉਂਕਿ ਉੱਥੇ ਇਲੈਕਸ਼ਨ ਉੱਥੇ ਜਾ ਕੇ ਲੈਕਚਰ ਕਰਦੇ ਐ ਕਿ ਜੇ ਨੌਕਰੀਆਂ ਦੇ ਚਾਹੀਨੀਆਂ ਅਸੀਂ ਪੰਜਾਬ ਤੋਂ ਨੂੰ ਦੇਵਾਂਗੇ ਆਹ ਥੋੜੀ ਗੱਲ ਹੋਣੀ ਸੇਕੋਂ ਸਾਹਿਬ ਨੇ ਹੁਣੀ ਤੁਹਾਨੂੰ ਗੱਲ ਦੱਸੀ ਸ਼ਾਇਦ ਤੁਹਾਨੂੰ ਸਮਝ ਨਹੀਂ ਆਈ ਹੋਊ ਬਹੁਤ ਖਤਰਨਾਕ ਗੇਮ ਖੇਡ ਰਹੇ ਐ ਆਪ ਆਦਮੀ ਪਾਰਟੀ ਵਾਲੇ ਆ ਜਿਹੜਾ ਪਾਣੀ ਅਕਾਲੀ ਦਲ ਨੇ ਬਾਦਲ ਸਾਹਿਬ ਨੇ ਮੋਰਚੇ ਦਾ ਲਾਕੇ ਰੋਕਿਆ ਜਿਹੜਾ ਪਾਣੀ ਕਾਂਗਰਸ ਨੇ ਹਰਿਆਣੇ ਨੂੰ ਦੇ ਦਿੱਤਾ ਸੀ ਅੱਜ ਕੇਸ ਸੁਪਰੀਮ ਕੋਰਟ ਚ ਹੈ ਸੁਪਰੀਮ ਕੋਰਟ ਨੇ ਸਰਕਾਰਾਂ ਨੂੰ ਤਾਂ ਪੁੱਛਿਆ ਕਿ ਦੱਸੋ ਕਿੰਨਾ ਕਿੰਨਾ ਪਾਣੀ ਤੁਹਾਡੇ ਕੋਲੇ ਹੈਗਾ ਆ ਤੁਸੀਂ ਦੇਖਿਆ ਹੋਣਾ ਪਿਛਲੇ 10 ਦਿਨ ਪਟਵਾਰੀ ਨਹਿਰੀ ਪਟਵਾਨੀ ਧਰਨੇ ਤੇ ਚਲੇ ਗਏ 300 400 ਪਟਵਾਰੀਆਂ ਨੂੰ ਨੌਕਰੀ ਤੋਂ ਕੱਢਤਾ ਕਿਉਂ ਕੱਢਿਆ ਆ ਜਿਹੜੀ ਮੁੱਖ ਮੰਤਰੀ ਨੇ ਕਿਹਾ ਇਹਨਾਂ ਨੂੰ ਕਿ ਤੁਸੀਂ ਲਿਖ ਕੇ ਦੇ ਦਿਓ ਕਿ ਟੇਲਾਂ ਤੱਕ ਪਾਣੀ ਪੂਰਾ ਆਉਂਦਾ ਹੈ ਮਤਲਬ ਕੀ ਹੈ ਜੀ ਸੁਪਰੀਮ ਕੋਰਟ ਨੂੰ ਉਹਨਾਂ ਦੱਸ ਦੇਣਾ ਹੈ ਕਿ ਸਾਡੇ ਤਾਂ ਪਰਮਾਰੀ ਲਿਖਦਾ ਟੇਲਾਂ ਤੱਕ ਪਾਣੀ ਆਉਂਦਾ ਹੈ ਇਹਦਾ ਮਤਲਬ ਸਾਰਾ ਪਾਣੀ ਹਰਿਆਣਾ ਨੂੰ ਤੋਂ ਦਿੱਲੀ ਦੇ ਦਿਓ ਕਿਉਂਕਿ ਉਥੇ ਇਲੈਕਸ਼ਨ ਹੈ 6 ਮਹੀਨੇ ਬਾਅਦ ਇਲੈਕਸ਼ਨ ਹੈ ਆਤਾ ਦਿੱਲੀ ਵਾਲੀ ਪਾਰਟੀਆਂ ਕੀ ਆਪਾਂ ਇਹਨਾਂ ਤੇ ਵਿਸ਼ਵਾਸ ਕਰ ਸਕਦੇ ਆ ਤੁਹਾਡਾ ਪਾਣੀ ਰਾਜਸਥਾਨ ਨਹਿਰ ਕੱਪਦੀ ਹੈ ਆ ਸਾਰਾ ਕਾਂਗਰਸ ਨੇ ਦਿੱਤਾ ਜਿਹੜਾ ਹੱਕ ਨਹੀਂ ਸੀ ਆ ਲੜਾਈ ਲੜਨ ਵਾਲੀ ਕਲੀ ਅਕਾਲੀ ਦਲ ਹੈ ਭਾਵੇਂ ਕਿਸਾਨ ਦੀ ਲੜਾਈ ਹੋਏ ਗਰੀਬ ਦੀ ਕਲਾਈ ਹੋ ਖਾਲਸਾ ਪੰਥ ਦੀ ਲੜਾਈ ਹੋਏ ਪਰ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਆ ਪਿਛਲੇ 10 ਸਾਲ ਦੇਖੋ ਕਿੰਨਾ ਕਮਜ਼ੋਰ ਕਰਤਾ ਇਹਦਾ ਨਤੀਜਾ ਕੀ ਹੋਇਆ ਖਾਲਸਾ ਜੀ ਇਡਾ ਭਿਆਨਕ ਨਤੀਜਾ ਹੋਇਆ ਕਿ ਅੱਜ ਆਬ ਆਰਐਸਐਸ ਨੇ ਬੀਜੇਪੀ ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਪੁਰਾਣੀ ਐਕਟ ਕਾਨੂੰਨ ਤੋੜ ਕੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ ਤਖਤ ਹਜ਼ੂਰ ਸਾਹਿਬ ਤੇ ਤਖਤ ਪੱਟਣਾ ਸਾਹਿਬ ਤੇ ਆਰਐਸਐਸ ਕਰ ਗਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਕਾਬਿਲ ਹੋ ਗਏ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਦੀ ਤੇ ਦਾदू ਵਾਲ ਵਰਗੇ ਜਿਹੜੇ ਕਾਂਗਰਸ ਦੇ ਇਹਨੇ ਆਪਣੇ ਆਰਐਸਐਸ ਤੇ ਹੁਣ ਬੀਜੇਪੀ ਦੇ ਨਾਲ ਬੈਠੇ ਹੁੰਦੇ ਉਹਨਾਂ ਦੇ ਏਜੰਟ ਹੈ ਉਹਨਾਂ ਨੂੰ ਉੱਥੇ ਜਮਵਾਰੀ ਦਿੱਤੀ ਹੈ ਫਿਰ ਕਿਦੋਂ ਜਾਗੋਗੇ ਜਿਹੜੋ ਤੁਹਾਨੂੰ ਸਾਰਾ ਕੁਝ ਕਬਜ਼ ਕਰ ਲੈਣਗੇ ਤੁਸੀਂ ਸੋਚਦੇ ਹੋ ਕਿ ਜੇ ਕੋਈ ਚੋਲਾ ਪਾਲੇ ਉਤੋਂ ਗਾਤਰਾ ਪਾਲੇ ਆਪਾਂ ਉਹਨੂੰ ਪੰਥ ਸਮਝਣ ਲੱਗ ਜਾਨੇ ਆ ਉਹ ਪੰਥ ਨਹੀਂ ਕਈ ਹੈ ਜੇ ਹੈ ਜਿਹੜੇ ਪੰਥ ਕੌਮ ਦੇ ਗਦਾਰ ਹੈ ਉਹਨਾਂ ਜਿਹੜਾ ਮੰਡ ਹੈ ਏਜੰਸੀਆਂ ਦਾ ਬੰਦਾ ਹੈ ਜੋ ਏਜੰਸੀ ਕਹਿੰਦੀ ਹੈ ਰੋ ਏਜੰਸੀ ਕਹਿੰਦੀ ਹੈ ਆਈਪੀ ਕਹਿੰਦੀ ਹੈ ਉਹੀ ਕਰਦੇ ਆ ਓਵੇਂ ਦਾਦੂ ਵਾਲਾ ਹੈ ਓਵੇਂ ਭਾਈ ਮੋਹਕਮ ਸਿੰਘ ਹੈ ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਫੌਜ ਕਾਲੀ ਦਲ ਨੂੰ ਖਤਮ ਕਰ ਦਿਓ ਫਿਰ ਸਮਝੋਗੇ ਕਿ ਤੁਮ ਜਦੋਂ ਸਾਰਾ ਮੇਲਾ ਲੁੱਟਿਆ ਗਿਆ ਹਰ ਤੁਸੀਂ ਦੇਖ ਲਓ ਹੁਣ ਹਾਲਾਤ ਕੀ ਹੈ ਆ ਦਿੱਲੀ ਵਾਲੀਆਂ ਪਾਰਟੀਆਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਤੁਹਾਨੂੰ ਰਾਹ ਚ ਬਾਰਡਰ ਸੀਲ ਕਰਤੇ ਜਿਹੜਾ ਭਗਵੰਤ ਮਾਨ ਹੈ ਮੈਂ ਤੁਹਾਨੂੰ ਅੱਜ ਨੋਟ ਕਰ ਲਿਓ ਮੇਰੀ ਗੱਲ ਭਗਵੰਤ ਮਾਨ ਬੀਜੇਪੀ ਨਾਲ ਰਲ ਗਿਆ ਹੈ ਇਲੈਕਸ਼ਨ ਦੇ ਬਾਅਦ ਉਹਨਾਂ ਨੇ ਬੀਜਾ ਆਮ ਆਦਮੀ ਪਾਰਟੀ ਪੰਜਾਬ ਬਣਾ ਰਿਆ ਜਿਵੇਂ ਮਹਾਰਾਸ਼ਟਰ ਵੇਂ Shiv Sena ਤੋੜੀ ਹੈ ਮਹਾਰਾਸ਼ਟਰ ਵੇਂ ਸ਼ਰਧ ਪਾੜ ਦੀ ਪਾਰਟੀ ਤੋੜਦੀ ਓਵੇਂ ਫਾਈਨਲ ਹੋ ਗਿਆ ਇਹਦੇ ਨਾਲ ਪੰਜਾਬ ਬਣਾ ਲਈ ਜਦੋਂ ਤੁਸੀਂ ਦੇਖਿਆ ਬਾਰਡਰ ਸੀਲ ਕੀਤੇ ਬੀਜੇਪੀ ਨੇ ਹਮੇਸ਼ਾ ਨੇ ਕਿਹਾ ਅਸੀਂ ਇੱਥੋਂ ਗੋਲੀਆਂ ਚਲਾਵਾਂਗੇ ਬੰਬ ਸਿੱਟਾਂਗੇ ਕੁੱਟਾਂਗੇ ਤੁਸੀਂ ਚੁੱਪ ਕਰਕੇ ਬੈਠਾ ਰਹੇਂਗੇ ਚੁੱਪ ਕਰਕੇ ਬੈਠਾ ਰਿਆ ਕਿਉਂ ਉਹ ਡਰਦਾ ਜਿਵੇਂ ਕੇਜਰੀਵਾਲ ਨੇ ਸ਼ਰਾਬ ਦਾ ਘਟਾਲਾ ਕੀਤਾ ਉਹ ਅੰਦਰ ਹੈ ਉਹ ਤੋਂ ਵੱਡਾ ਘਟਾਲਾ ਭਗਵੰਤ ਮਾਨ ਕਰੀ ਬੈਠਾ ਸਾਰੇ ਕਾਗਜ ਇਹਨਾਂ ਕੋਲੇ ਹੈ ਉਹਨੂੰ ਕਹਿੰਦੇ ਤੈਨੂੰ ਜੇਲ੍ਹ 'ਚ ਨਹੀਂ ਭੇਜਾਂਗੇ ਆ ਕਾਗਜ਼ ਐ ਤੂੰ ਪਾਰਟੀ ਤੋੜ ਹੁਣ ਕਿਉਂ ਨਹੀਂ ਤੋੜ ਰਹੇ ਕਿਉਂਕਿ ਉਹਨਾਂ ਨੂੰ ਪਤਾ ਐ ਕਿ ਹਲੇ ਇਲੈਕਸ਼ਨ ਵਿੱਚ ਜਿੰਨੀਆਂ ਪਾਰਟੀਆਂ ਹੋਣੀਆਂ ਉਹਨਾਂ ਨੂੰ ਫਾਇਦਾ ਐ ਐਸ ਇਲੈਕਸ਼ਨ ਦੇ ਬਾਅਦ ਆ ਸਾਰਾ ਕੁਝ ਹੋ ਜਾਣਾ ਐ ਹੁਣ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੁਸੀਂ ਸੋਚਦੇ ਕਿ ਹਰਿਆਣਾ ਸਰਕਾਰ ਦੀ ਹਿੰਮਤ ਹੁੰਦੀ ਕਿ ਪੰਜਾਬ ਦੀ ਧਰਤੀ ਦੇ ਉੱਤੇ ਗੋਲੀਆਂ ਚਲਾਦਣ ਸਾਡੇ ਬੰਦੇ ਆ ਤੇ ਅਕਾਲੀ ਦਲ ਤੁਹਾਡੇ ਪਾਰਟੀ ਐ ਥੋੜੇ ਇੱਥੇ ਬਜ਼ੁਰਗ ਬੈਠੇ ਹੋਣੇ ਆ ਜਿਨ੍ਹਾਂ ਨੇ 5 5 7 7 ਸਾਲ ਜੇਲਾ ਗੱਡੀਆਂ ਥੋੜੇ ਬਜ਼ੁਰਗਾਂ ਨੇ ਕਟੀਆਂ ਆ ਬਦਲ ਸਾਹਿਬ ਨੇ ਕਟੀਆਂ ਆ ਸਾਡੇ ਵਾਸਤੇ ਕੌਮ ਪਹਿਲੇ ਆ ਪੰਜਾਬ ਪਹਿਲੇ ਆ ਕਿਸਾਨ ਪਹਿਲੇ ਆ ਗਰੀਬ ਪਹਿਲੇ ਆ ਪੰਜਾਬ ਦੀ ਤਰੱਕੀ ਸਾਡੇ ਵਾਸਤੇ ਇੱਕ ਨੰਬਰ ਹੈ ਆ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਕੋਈ ਪੰਜਾਬ ਦੀ ਤਰੱਕੀ ਨਹੀਂ ਹੈ ਇੱਥੇ ਕੱਲਾ ਲੁੱਟਣ ਆਉਂਦੇ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਕਿਉਂਕਿ ਉਹ ਫਾਇਦਾ ਲੈਂਦੇ ਆਪਣੀ ਕੌਮ ਦੀ ਨੀਅਤ ਆਪਣੀ ਕੌਮ ਤੇ ਫਾਇਦਾ ਲੈਂਦੇ ਕੋ ਨੂੰ ਪਤਾ ਕਿ ਆਪਣੀ ਕੌਮ ਵੰਡੀ ਜਾਂਦੀ ਹੈ ਆਪਾਂ ਇੱਕ ਦੂਜੇ ਨੂੰ ਝੱਲਦੇ ਨਹੀਂ ਇਕੱਠੇ ਹੁੰਦੇ ਨਹੀਂ ਉਹ ਫਾਇਦਾ ਲੈ ਕੇ ਆਪਾਂ ਉਹਨਾਂ ਨੂੰ ਮੌਕਾ ਦੇ ਦਿੰਦੇ ਆ ਤੇ ਆਪਣੀ ਫੌਜ ਨੂੰ ਤੁਸੀਂ ਪਿੱਛੇ ਛੱਡ ਦਿੰਦੇ ਆ ਮੈਂ ਸਾਰੇ ਨੂੰ ਕਹਿਣਾ ਚਾਹਣਾ ਹੈ ਜੇ ਹੁਣ ਨਹੀਂ ਜਾਗੋਗੇ ਹੁਣ ਨਹੀਂ ਇਕੱਠੇ ਹੋਵਾਂਗੇ ਜੇ ਹੁਣ ਨਹੀਂ ਆਪਣੀ ਫੌਜ ਨੂੰ ਤਗੜਾ ਕਰੋਗੇ ਫਿਰ ਤੁਹਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ ਹੈ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ ਜੰਦਾਬਾਦ ਜੰਦਾਬਾਦ ਇੱਕ ਇੱਕ ਸੀਟ ਇੱਕ ਇੱਕ ਸੀਟ ਜਿੰਨੀ ਜ਼ਰੂਰੀ ਹੈ ਇੱਕ ਇੱਕ ਸੀਟ ਬੋਬੀ ਮਾਨ ਜੀ ਜ਼ੋਰਾ ਸਿੰਘ ਮਾਨ ਜੀ ਦੇ ਬੇਟੇ ਜ਼ੋਰਾ ਸਿੰਘ ਮਾਨ ਮੈਨੂੰ ਲੱਗਦਾ ਘਰ ਘਰ ਤੁਹਾਡੇ ਹਲਕੇ 'ਚ ਉਹਨਾਂ ਦੀ ਫੋਟੋਆਂ ਹੋਣੀਆਂ ਹੈ ਜਿਵੇਂ ਵੱਡੇ ਬਾਦਲ ਸਾਹਿਬ ਤੇ ਜ਼ੋਰਾ ਸਿੰਘ ਮਾਨ ਦੀ ਜੋੜੀ ਸੀ ਇੱਕ ਭਰਾਵਾਂ ਵਾਂਗੂ ਸੀ ਇਕੱਠੇ ਇੱਕ ਦੂਜੇ ਨਾਲ ਸੀ ਐਜੇ ਲੀਡਰ ਆਪਾਂ ਨੂੰ ਚਾਹੀਦੇ ਉਸ ਟਾਈਮ ਦੇ ਲੀਡਰਸ਼ਿਪ ਦੇਖੋ ਕਿੰਨੀ ਕੁਰਬਾਨੀ ਵਾਲੀ ਸੀ ਸੋ ਐਸ ਕਰਕੇ ਤੁਸੀਂ ਹੁਣ ਇੱਥੇ ਦੇਖ ਲਓ ਕਿਹੜੇ ਉਮੀਦਵਾਰ ਹੈ ਦੂਜੇ ਪਾਰਟੀਆਂ ਦੇ ਕੋਈ ਤੁਹਾਡੀ ਬਾਹ ਫੜ ਸਕਦਾ ਤੁਹਾਡੀ ਲੜਾਈ ਲੜ ਸਕਦਾ ਨਹੀਂ ਆ ਜਿਹੜੇ ਜਿਵੇਂ ਜਿੰਦੂ ਜੀ ਨੇ ਕਿਹਾ ਕੀ ਸਰਪੰਚੀ ਇਲੈਕਸ਼ਨ ਵਾਸਤੇ ਧੱਕਾ ਖੁਣ ਕੀ ਕਹਿੰਦੇ ਆ ਚਾਰੂ ਵਾਲੇ ਕੀ ਸਾਡੀ ਸਰਪੰਚ ਬਣਾ ਦਾਂਗੇ ਤੁਸੀਂ ਬੋਬੀ ਮਾਨ ਨੂੰ ਜਿਤਾ ਦਿਓ ਜੈਜਾ ਪੰਜਾਬ ਚ ਮਾਹੌਲ ਹੈ ਘੜ ਤੋਂ ਘੜ 10 ਸੀਟਾ ਕਾਲੀ ਦਲ ਜਿੱਤ ਕੇ ਆ ਰਿਹਾ ਇਹਨਾਂ ਦੀ ਹਿੰਮਤ ਨਹੀਂ ਹੋਊਗੀ ਇਹਨਾਂ ਦੀ ਹਿੰਮਤ ਨਹੀਂ ਹੋਊਗੀ ਸਰਪੰਚ ਵੀ ਆਪਾਂ ਬਣਾਵਾਂਗੇ ਮਿਨਿਸਪਲ ਕਮੇਟੀ ਵੀ ਦੇ ਮੈਂਬਰ ਵੀ ਆਪਾਂ ਬਣਾਵਾਂਗੇ ਇੰਨਾ ਦੀ ਹਿੰਮਤ ਨਹੀਂ ਇਹ ਝਾੜੂ ਵਾਲਿਆਂ ਨੂੰ ਤੇ ਤੀਲਾ ਤੀਲਾ ਹੋ ਜਾਣ ਐਡਾ ਕੁਝ ਨਹੀਂ ਰਹਿਣਾ ਤੇ ਇਸ ਕਰਕੇ ਫੈਸਲਾ ਕਰ ਲੋ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤਾ ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰ ਦਿਓ ਦਿੱਲੀ ਵਾਲੀਆਂ ਪਾਰਟੀਆਂ ਨੂੰ ਇੱਕ ਵੋਟ ਨਹੀਂ ਜਾਣੀ ਚਾਹੀਦੀ ਸਾਰੀ ਵੋਟ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਾਣੀ ਚਾਹੀਦੀ ਹੈ ਜੋ ਖਾਲਸਾ ਬੰਦੀ ਫੌਜ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ